ਸਾਥੀਆਂ ਵੱਲੋਂ ਇੱਕ ਇੱਕ ਹਜ਼ਾਰ ਰੁਪਇਆ। ਚੱਲ ਭਾਈ, ਇਹ ਅੰਦਰਲਾ ਬਲਦ ਸਰਦਾਰ ਰਣਜੀਤ ਸਿੰਘ ਜੀ ਸੋਤਾ ਕੈਨੇਡਾ ਬਾੜੀਆਂ, ਹਰਜੀਤ ਸਿੰਘ ਗੋਗਾ ਬਾੜੀਆਂ, ਸੁੱਖਾ ਨਾਗਰਾ ਗੋਲੂ ਜੋਧਾ, ਬੁੱਗਾ ਚੌੜੀਆਂ, ਚੌਧਰੀ ਕੇਵਲ ਉਹਨਾਂ ਦੇ ਬਲ ਭੱਜੇ ਵੇ। ਅੱਪਾ ਲਓ ਜੀ, ਸੁਣੋ ਗੱਡੀ ਦਾ ਸਮਾਂ ਗੌਰ ਨਾਲ, ਕਰੋ ਮੇਰੇ ਵੱਲ ਧਿਆਨ ਵੀ ਮਿੱਤਰੋ, ਸਮਾਂ ਦੱਸਾਂ ਮੈਂ ਇੱਕ ਵਾਰੀ। ਟਾਈਮ ਹੈ ਗੱਡੀ ਦਾ, ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਬਣ ਗਿਆ ਕੋਕਾ ਨੀ। ਸਮਾਂ ਕਰ ਗਿਆ ਜੀ, ਸੁਣੋ ਇੱਕ ਵਾਰੀ ਗੌਰ ਨਾਲ ਵੀ। ਪੰਜਾਹ ਜਮਾ ਇੱਕ ਇਕਵੰਜਾ, ਇਕਵੰਜਾ ਸੈਕਿੰਡ ਇਕਾਨਵੇਂ ਪੁਆਇੰਟ।